ਅੱਜ ਦੇ ਦਿਨ ਸਾਰਾ ਦਿਨ ਜਿਹੜੀ ਹੈ ਉਹ ਗੋਲੀਬਾਰੀ ਹੁੰਦੀ ਹੈ ਤੇ ਸਾਧ ਸੰਗਤ ਜੀ, ਸਾਰੇ ਪੰਜਾਬ ਦੇ ਵਿੱਚ ਸਖਤ ਕਰਫਿਊ ਕੀਤਾ ਜਾਂਦਾ। ਕਿਸੇ ਨੂੰ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਾਲੇ ਪਾਸੇ ਨਹੀਂ ਆਉਣ ਦਿੱਤਾ ਜਾਂਦਾ। ਪੂਰੇ ਪੰਜਾਬ ਦੇ ਵਿੱਚ ਕਰਫਿਊ ਜਾਰੀ ਕਰ ਦਿੱਤਾ ਗਿਆ, ਜਿੱਥੋਂ ਪਤਾ ਲੱਗਦਾ ਵੀ ਇੱਧਰ ਦੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਉਣ ਨੂੰ ਜਥੇ ਦੇ ਰੂਪ ਵਿੱਚ, ਉਹਦਾ ਕਾਰਨ ਸੀ। ਇੱਕ ਤੇ ਉਸ ਸਮੇਂ 3 ਜੂਨ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਆਇਆ। ਦੂਸਰਾ, ਸਾਧ ਸੰਗਤ ਜੀ, ਸਮੇਂ ਦੇ ਸਿੱਖ ਆਗੂਆਂ ਨੇ ਫੈਸਲਾ ਕੀਤਾ ਸੀ 3 ਜੂਨ ਨੂੰ ਵੀ ਇੱਥੇ ਅਸੀਂ ਸਿੱਖ ਇਕੱਠੇ ਹੋਵਾਂਗੇ, ਸਮੇਂ ਦੀ ਸਰਕਾਰ ਦੇ ਨਾਲ ਨਾ ਮਿਲਵਰਤਨ ਅੰਦੋਲਨ ਜਿਹੜਾ ਸ਼ੁਰੂ ਕਰਨਾ ਸੀ, ਉਹਦੇ ਪਰਥਾਏ ਕੁਝ ਸਲਾਹ ਮਸ਼ਵਰਾ, ਕੁਝ ਗੁਰਮਤੇ ਸੋਧੇ ਜਾਣੇ ਸਨ। ਇਸ ਲਈ ਸਾਧ ਸੰਗਤ ਜੀ, ਸਿੱਖਾਂ ਨੇ ਭਾਰੀ ਗਿਣਤੀ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਨੂੰ ਆਉਣਾ ਸੀ, ਪਰ ਕਰਫਿਊ ਕਰ ਦਿੱਤਾ ਗਿਆ, ਸਾਰੇ ਪਾਸੇ ਰੋਕ ਲਾ ਦਿੱਤੀ ਗਈ। ਜਿੱਥੋਂ ਜਿੱਥੋਂ ਵੀ ਪਤਾ ਲੱਗਦਾ ਵੀ ਇਹ ਜਥਾ ਚੱਲਿਆ ਹੈ, ਸਮੇਂ ਦੀ ਫੌਜ ਵੱਲੋਂ ਪਕੜ ਕੇ ਉਹਨਾਂ ਨੂੰ ਜਿਹੜਾ ਹੈ ਉਹ ਜੇਲ੍ਹਾਂ ਦੇ ਵਿੱਚ ਪਾ ਦਿੱਤਾ ਗਿਆ। ਸਾਧ ਸੰਗਤ, ਗੱਡੀਆਂ ਲਾ ਕੇ ਰੋਕਿਆ ਗਿਆ। ਇੱਥੋਂ ਤੱਕ ਕਹਿੰਦੇ ਹਨ ਵੀ ਜਦੋਂ ਅੰਮ੍ਰਿਤਸਰ ਦੇ ਵਿੱਚ ਕੋਈ ਦੋਧੀ ਵੀ ਦੁੱਧ ਪਾਉਣ ਆਏ ਤੇ ਉਹਨਾਂ ਨੂੰ ਵੀ ਮੌਤ ਦੇ ਘਾਟ ਬਿਨਾਂ ਵਜ੍ਹਾ ਤੋਂ ਮਾਰ ਦਿੱਤਾ ਗਿਆ ਸੀਗਾ। ਸੋ ਐਸੀ ਸਮੇਂ ਦੀ ਹਕੂਮਤ, ਨਹੁੰ ਤੇ ਮਾਸ ਦੇ ਰਿਸ਼ਤੇ ਦੀ ਗੱਲ ਕਰਨ ਵਾਲਿਆਂ ਨੇ ਸਾਨੂੰ ਆਪਣੇ ਹੋ ਕੇ ਪਰਾਏ ਹੋਣ ਦਾ ਅਹਿਸਾਸ ਕਰਾਇਆ। ਇਹ ਸਾਧ ਸੰਗਤ 1984, ਬੇਸ਼ੱਕ ਭਾਵੇਂ ਅੱਜ ਵੀ ਕਾਂਗਰਸ ਬੜੇ ਮਾਣ ਨਾਲ ਕਹਿੰਦੀ ਵੀ ਇਹੋ ਜਿਹੀ ਪੁਰਾਣੀਆਂ ਗੱਲਾਂ ਭੁੱਲ ਜਾਓ, ਜੇ ਤੁਹਾਨੂੰ ਤੁਹਾਡੀ ਇੱਕ ਇੰਦਰਾ ਨਹੀਂ ਭੁੱਲਦੀ ਤੇ ਸਾਧ ਸੰਗਤ ਜੀ, ਤੁਸੀਂ ਵੀ ਜਵਾਬ ਦੇ ਦਿਓ, ਸਾਡੇ ਤੇ ਲੱਖਾਂ ਸ਼ਹੀਦ ਹੋਏ, ਇਹ ਕੇਵਲ 84 ਨਹੀਂ, ਉਹਦੇ ਤੋਂ ਬਾਅਦ ਵੀ ਜਿਹੜਾ ਸਿੱਖਾਂ ਨੂੰ ਇਹ ਪਰਾਇਆਪਣ ਦਿਖਾਇਆ ਗਿਆ, ਦਿੱਲੀ ਵਿੱਚ, ਨਾਗਪੁਰ ਵਿੱਚ, ਹੋਰ ਬੇਅੰਤ ਥਾਵਾਂ ਤੇ ਸਿੱਖਾਂ ਨੂੰ ਘਰਾਂ ਚੋਂ ਕੱਢ ਕੱਢ ਕੇ ਮਾਰਿਆ, ਉਹਨਾਂ ਨੂੰ ਜਿਉਂਦਿਆਂ ਨੂੰ ਸਾੜ ਕੇ ਉਹਨਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ। ਅਸੀਂ ਕਿਵੇਂ ਭੁੱਲ ਜਾਈਏ? ਇਹ 84 ਨਾ ਬਖਸ਼ਣ ਯੋਗ ਹੈ, ਨਾ ਭੁੱਲੀ ਜਾ ਸਕਦੀ। ਸਤਿਗੁਰੂ ਕਿਰਪਾ ਕਰਨ, 1 ਜੂਨ ਤੋਂ ਲੈ ਕੇ 6 ਜੂਨ, ਇਹ ਉਹ ਸ਼ਹੀਦੀ ਹਫ਼ਤਾ ਹੈ ਸਾਧ ਸੰਗਤ, ਜਿਸ ਵੇਲੇ ਗੁਰੂ ਕੇ ਲਾਲਾਂ ਨੇ, ਗੁਰੂ ਕੇ ਸਿੱਖਾਂ ਨੇ ਹਿੰਦ ਸਰਕਾਰ ਦੇ ਨਾਲ ਮੱਥਾ ਲਾਉਂਦਿਆਂ ਹੋਇਆਂ ਪੰਜਾਬ ਤੇ ਹਿੰਦ ਦੀ ਟੱਕਰ ਹੋਈ ਸੀ। ਤੇ ਸਰਕਾਰ ਨੇ ਇਹਨੂੰ ਨਾਮ ਕੀ ਦਿੱਤਾ ਹੈ? ਬਲੂ ਸਟਾਰ, ਸਾਕਾ ਨੀਲਾ ਤਾਰਾ। ਪਰ ਸਿੱਖ ਜਗਤ ਦੇ ਵਿੱਚ ਇਹ ਸਾਕਾ ਨੀਲਾ ਤਾਰਾ ਨਹੀਂ, ਇਹ ਤੀਸਰਾ ਘੱਲੂਘਾਰਾ ਹੈ। ਤੀਸਰੇ ਘੱਲੂਘਾਰੇ ਨੂੰ, ਸ਼ਹੀਦੀ ਹਫ਼ਤੇ ਨੂੰ ਗੁਰੂ ਕੇ ਸਿੱਖ ਜਿਹੜੇ ਨੇ ਉਹ ਮਨਾ ਰਹੇ ਨੇ। ਸਤਿਗੁਰੂ ਕਿਰਪਾ ਕਰਨ, ਵੱਧ ਤੋਂ ਵੱਧ ਬਾਣੀ ਪੜ੍ਹ ਕੇ, ਮੂਲ ਮੰਤਰ, ਗੁਰ ਮੰਤਰ ਦੇ ਜਾਪ ਕਰਕੇ, ਜਪਜੀ ਚੌਪਈ ਦੇ ਜਾਪ ਕਰਕੇ, ਆਓ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਉਹਨਾਂ ਸ਼ਹੀਦਾਂ ਦੀਆਂ ਸ਼ਹਾਦਤਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਮਹਾਰਾਜ, ਕਿਤੇ ਸਾਡੇ ਅੰਦਰ ਵੀ ਉਹਨਾਂ ਸ਼ਹੀਦਾਂ ਵਰਗੇ ਜਜ਼ਬੇ, ਗੁਰੂ ਘਰ ਦੇ ਨਾਲ ਪ੍ਰੇਮ ਤੇ ਆਪ ਜੀ ਦੀ ਸਿੱਖੀ ਦੀ ਦਾਤ ਬਖਸ਼ੋ। ਕਿਤੇ ਇਹੋ ਜਿਹੀ ਸਿੱਖੀ ਹੋਵੇ, ਅਸੀਂ ਵੀ ਗੁਰੂ ਜੀ ਤੋਂ ਆਪਣਾ ਆਪ ਕੁਰਬਾਨ ਕਰਨ ਯੋਗ ਹੋ ਜਾਈਏ, ਕਹਿ ਸਕੀਏ ਅਸੀਂ ਵੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।